ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕੰਚਨ ਕੁਮਾਰੀ, ਜਿਹਨੂੰ kamal kaur bhabhi ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਜੋ ਕਿ ਅਸ਼ਲੀਲ ਵੀਡੀਓ ਆਪਣੇ ਪੇਜਾਂ ਦੇ ਉੱਤੇ ਪਾਉਂਦੀ ਸੀ, instagram ਹੋ ਗਿਆ, YouTube ਹੋ ਗਿਆ, ਤੇ ਲਗਾਤਾਰ ਉਸ ਦਾ ਵਿਰੋਧ ਕੀਤਾ ਜਾਂਦਾ ਸੀ। ਹੁਣ ਜੋ ਨਵੀਂ ਗੱਲ ਨਿਕਲ ਕੇ ਸਾਹਮਣੇ ਆਈ ਹੈ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਅਸੀਂ ਇਹ ਕੁਝ ਕਰਨ ਨਹੀਂ ਦੇਵਾਂਗੇ। ਅਸੀਂ ਪਹਿਲਾਂ ਵੀ kamal kaur ਨੂੰ ਸਮਝਾਇਆ ਸੀ, ਜੋ ਕਿ kamal kaur ਨਹੀਂ ਹੈ, ਨਾਮ ਦੇ ਨਾਲ ਕੌਰ ਲਾਣਾ ਮੈਂ ਚੰਗਾ ਨਹੀਂ ਸਮਝਦਾ। ਉਹ ਕੰਚਨ ਕੁਮਾਰੀ ਸੀ, ਜੋ ਕਿ ਯੂਪੀ ਦੇ ਬਿਹਾਰ ਤੋਂ ਆਈ ਸੀ ਤੇ ਇੱਥੇ ਆ ਕੇ ਅਜਿਹੀਆਂ ਵੀਡੀਓ ਬਣਾਉਂਦੀ ਸੀ। ਅਸੀਂ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ ਤੇ ਸਿੰਘਾਂ ਨੇ ਉਹਦੀ ਮਦਦ ਵੀ ਕੀਤੀ ਸੀ। ਉਹਨਾਂ ਕਿਹਾ ਕਿ ਦੋ ਸਿੰਘਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ, ਪਰ ਪੰਜਾਬ ਦੇ ਵਿੱਚ ਇਹ ਸਭ ਕੁਝ ਅਸੀਂ ਨਹੀਂ ਚੱਲਣ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਕੱਲ੍ਹ ਦੀ ਇੱਕ ਖਬਰ ਸਾਰੇ ਸੁਣ ਰਹੇ ਆ ਵੀ ਉਹ ਜਿਹੜੀ ਕੁੜੀ ਸੀਗੀ ਕੰਚਨ ਕੁਮਾਰੀ, ਨਾ ਤਾਂ ਨਹੀਂ ਉਹਦੇ ਨਾਂ ਨਾਲ ਕੌਰ ਨਹੀਂ ਲਾਉਣ ਦਾ ਅਧਿਕਾਰ ਹੈ ਕਿਸੇ ਨੂੰ, ਪਰ ਉਹ ਜਾਣੀ ਉਸ ਨਾਂ ਨਾਲ ਜਾਂਦੀ ਸੀ ਜਿਹਨੂੰ kamal kaur ਕਹਿੰਦੇ ਸੀ। ਕਹਿੰਦੇ ਉਹਦੀ ਮੌਤ ਹੋ ਗਈ, ਮੌਤ ਹੋ ਗਈ, ਤੇ ਕਈ ਕਹਿੰਦੇ ਵੀ ਮਾੜਾ ਹੋਇਆ। ਕੀ ਹੋ ਗਿਆ? ਕੀ ਇਹਦੇ 'ਚ ਮਾੜਾ ਕੀ ਹੋ ਗਿਆ? ਬਹੁਤ ਵਧੀਆ ਹੋਇਆ। ਜਿਹੜਾ ਕੰਮ ਪਹਿਲੋਂ ਪੰਜ ਸੱਤ ਸਾਲ ਹੋਣਾ ਚਾਹੀਦਾ ਸੀ ਉਹ ਲੇਟ ਹੋ ਗਿਆ। ਕਿਉਂਕਿ ਪੰਜਾਬ 'ਚ ਰਹਿਣ ਵਾਲੇ ਸੋਚੋ ਤੁਸੀਂ, ਇਹ ਇਕੱਲਾ ਪੰਜਾਬ ਕਿਸੇ ਵੀ ਇੱਕ ਧਰਮ ਦਾ ਨਹੀਂ ਹੈ। ਕੁਰਬਾਨੀਆਂ ਸਿੱਖਾਂ ਦੀਆਂ ਬਹੁਤ ਨੇ, ਪਰ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਭ ਦਾ ਸਾਂਝਾ ਪੰਜਾਬ ਆ, ਦੇਸ਼ ਆ ਇੱਕ। ਇਸ ਪੰਜਾਬ ਦੀ ਧਰਤੀ 'ਤੇ ਬਹੁਤ ਪਰਿਵਾਰਾਂ ਦਾ ਖੂਨ ਡੁੱਲਿਆ, ਪਰ ਜੇ ਕੋਈ ਬਾਹਰੋਂ ਯੂਪੀ ਬਿਹਾਰ ਤੋਂ ਕੋਈ ਭਈਆ ਰਾਣੀ ਆ ਕੇ ਤੇ ਮੂੰਹ ਚੱਕ ਕੇ ਆਪਦੇ ਨਾਂ ਨਾਲ ਕੌਰ ਲਾ ਲਵੇ, ਤੇ ਫਿਰ ਸਭ ਕੀਤੀਆਂ ਕੁਰਬਾਨੀਆਂ ਮਿੱਟੀ ਦੀਂਦੀਆਂ ਨੇ। ਕੀ ਚਮਕੌਰ ਦੀ ਗੜ੍ਹੀ, ਕੀ ਸਰਹੰਦ ਦੀਆਂ ਨੀਹਾਂ, ਕੀ ਠੰਡੇ ਬੁਰਜ, ਕੀ ਗੁਰੂਆਂ ਨੇ ਸਾਡਿਆਂ ਨੇ ਜੋ ਜੰਗਾਂ ਕੀਤੀਆਂ ਵੀ ਸਾਨੂੰ ਇੱਕ ਸਰਨੇਮ ਜੋ ਉਸ ਖਾਲਸੇ ਨੂੰ ਸਿੰਘ ਤੇ ਬੀਬੀਆਂ ਨੂੰ ਕੌਰ ਦਿੱਤਾ, ਤੇ ਉਹ ਐਵੇਂ ਤਾਂ ਨਹੀਂ ਹੈ ਵੀ ਦੋ ਕੌੜੀ ਦੇ ਭਈਆ ਰਾਣੀਆਂ ਆ ਕੇ ਸਾਡੇ ਨਾਂ ਜਿਹੜੇ ਸਰਨਾਮ ਬੀਬੀਆਂ ਵਾਲੇ ਕੌਰ ਨਾਂ ਨਾਲ ਲਾ ਦੇਣ। ਕਮਾਉਣਾ ਪੈਂਦਾ, ਕਮਾਈ ਬਹੁਤ ਔਖੀ ਆ। ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਆ? ਸਹੀ ਆ? ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ? ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਚਾਹੁੰਦੇ ਤੁਹਾਡੀਆਂ ਬੱਚੀਆਂ ਇੱਦਾਂ ਹੀ ਤੁਰੀਆਂ ਫਿਰਨ ਬਿਨਾਂ ਕੱਪੜਿਆਂ ਤੋਂ, ਲਾਪਰਵਾਹ ਹੋ ਜਾਣ, ਇੱਜ਼ਤ ਨਾ ਕਰਨ, ਫਿਰ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ। ਜੇ ਤੁਸੀਂ ਚਾਹੁੰਦੇ ਤੁਹਾਡੇ ਬੱਚੇ ਇੱਦਾਂ ਹੀ ਹੋ ਜਾਣ, ਨੰਗ ਮਲੰਗ ਹੋ ਜਾਣ, ਵੀ ਕਦਰ ਕੀਮਤ ਦਾ ਪਤਾ ਹੀ ਨਾ ਲੱਗੇ ਵੀ ਭੈਣਾਂ ਦੀ ਇੱਜ਼ਤ ਕੀ ਹੁੰਦੀ ਆ, ਮਾਵਾਂ ਕੀ ਹੁੰਦੀਆਂ, ਤੇ ਮੈਂ ਤੁਹਾਡਾ ਕੁਛ ਨਹੀਂ ਕਰ ਸਕਦਾ। ਇਹਦਾ ਤੁਸੀਂ ਪੇਜ ਖੋਲ੍ਹੇ ਦੀਆਂ ਕੁਛ ਵੀਡੀਓ ਪੇਡ ਨੇ ਵੀ ਉਹਦੇ 'ਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ।
ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ, ਜਿੱਥੇ ਕਹਿੰਦੀ ਹੁੰਦੀ ਸੀ। ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜਿੰਨੇ ਕੁ ਜਾਣਦੇ ਆ। ਇਹ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆਪਦੀ ਸਖੀ ਭਰਜਾਈ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕੰਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਮੈਨੂੰ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈੱਟ ਆ। ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ, ਸੂਰਮਿਆਂ ਦੀ ਧਰਤੀ ਹੋਵੇ, ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ, ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ, ਤੇ ਇੱਥੇ ਕੋਈ ਇੱਜ਼ਤ ਹੀ ਨਹੀਂ ਰਹਿ ਗਈ? ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ ਵੇਖਣ ਨੂੰ ਵੀ ਇਹ ਜਿਹੜਾ ਇਹ ਪੁੱਛਦਾ ਹੁੰਦਾ ਵੀ ਕੋਈ ਮੁੰਡੇ ਹੈਗੇ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ? ਅਣਵਿਆਹੀ ਕੁੜੀ ਹੋਵੇ, ਕੁਆਰੀ ਕੁੜੀ ਹੋਵੇ, ਤੇ ਉਹਦੇ ਆਪਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪਦਾ ਭਾਬੀ ਰੱਖ ਲਿਆ। ਇੱਜ਼ਤ ਨਾਂ ਦੀ ਕੋਈ ਹੈ ਵੈਲਿਊ ਹੈ ਇੱਜ਼ਤ ਨਾਂ ਦੀ ਲੋਕਾਂ ਦੇ ਵਿੱਚ ਕੋਈ? ਉਹਨਾਂ ਨੂੰ ਪਤਾ ਇਸ ਗੱਲ ਦਾ ਕੋਈ? ਤੁਸੀਂ ਚਾਹੁੰਦੇ ਆ, ਜੇ ਕੋਈ ਚਾਹੁੰਦਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ, ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ ਛੇ ਸੱਤ ਮਿੰਟ ਦੀ ਵੀਡੀਓ ਦਿਖਾਈ ਆ, ਉਹ ਤੁਸੀਂ ਡਿਸਪਲੇ 'ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਵੇਖ ਲਓਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕਹਿ ਦਿਓ। ਤੇ ਸਾਡੇ ਦੋ ਸਿੰਘਾਂ ਦੀ ਅਰੈਸਟ ਪਈ ਆ, ਭਾਈ ਜਸਪ੍ਰੀਤ ਸਿੰਘ ਮਹਿਰੋਂ ਤੋਂ ਆ ਤੇ ਭਾਈ ਨਿਮਰਤਜੀਤ ਸਿੰਘ ਹਰੀਕਿਆਂ ਤੋਂ ਆ, ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ। ਸਾਡੀ ਗੱਡੀ ਆਈ ਹੋਈ ਆ ਵਿੱਚ। ਸਾਨੂੰ ਕੋਈ ਪਰਵਾਹ ਨਹੀਂ ਹੈ, ਮੇਰਾ ਨਾਂ ਆਉਂਦਾ, ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ, ਜਾਂ ਮੈਂ ਸੀ ਜਾਂ ਨਹੀਂ ਸੀ, ਜਾਂ ਉਹ ਸੀ ਜਾਂ ਨਹੀਂ ਸੀ, ਮੈਨੂੰ ਇਹਦਾ ਕੋਈ ਪਰਵਾਹ ਨਹੀਂ ਹੈ, ਚਾਹੇ ਫਾਹੇ ਲੱਗਣਾ ਪੈ ਜੇ, ਸੂਲੀ ਚੜ੍ਹਨਾ ਪੈ ਜੇ ਇਸ ਪੰਜਾਬ ਦੀ ਇੱਜ਼ਤ ਆਬਰੂ ਨੂੰ ਬਚਾਉਣ ਦੇ ਲਈ। ਨਸਲਾਂ ਬਚਾਉਣੀਆਂ, ਇੱਜ਼ਤਾਂ ਬਚਾਉਣੀਆਂ। ਤੁਸੀਂ ਇਹ ਵੇਖਿਓ ਵੀ ਛੋਟੇ ਬੱਚੇ ਜਦੋਂ ਵੱਡੇ ਹੋਣਗੇ ਕਹਿਣਗੇ ਵੱਡੇ ਸਾਡੇ ਇੱਦਾਂ ਦੇ ਹੁੰਦੇ ਸੀ, ਨੰਗੇ ਹੀ ਤੁਰੇ ਫਿਰਦੇ ਸੀ। ਅੱਠ ਮਿੰਟ ਦੀ ਵੀਡੀਓ ਦੇਖੀ, ਦੇਖ ਲਓ ਤੁਸੀਂ, ਜੇ ਨਹੀਂ ਦੇਖੀ ਦੁਬਾਰਾ ਦੇਖ ਲਓ। ਚਾਰ ਸਾਲ ਪਹਿਲਾਂ ਇਹਨੇ ਇੱਕ ਵੀਡੀਓ ਦੇ ਉੱਤੇ ਲਿਖ ਕੇ ਪਾਤਾ ਸੀ, ਪੰਜਾਬ ਦੀਆਂ ਠਰਕੀ ਤੀਵੀਆਂ। ਪੰਜਾਬ ਦੀਆਂ ਬੀਬੀਆਂ ਠਰਕੀ ਕਦੋਂ ਤੋਂ ਹੋਣ ਲੱਗ ਗਈਆਂ? ਇਹ ਤਾਂ ਫਿਰ ਇਹ ਯੂਪੀ ਬਿਹਾਰ ਤੋਂ ਭਈਆ ਰਾਣੀ ਆ ਕੇ ਨੇ ਇਹ ਇਹਨੇ ਨਾਂ ਦੇਤਾ ਪੰਜਾਬ ਦੀਆਂ ਠਰਕੀ ਤੀਵੀਆਂ। ਫਿਰ ਜਦੋਂ ਗਾਂਹ ਦੇਖਿਆ ਤੇ ਵਾਕਈ ਪੰਜਾਬ ਦੀਆਂ ਕੁੜੀਆਂ ਇਹਨਾਂ ਕੰਮੀਂ ਪਈਆਂ ਹੋਈਆਂ ਸੀ। ਸਾਡੀ ਲਾਈਵ ਹੋਈ ਸੀ ਉਦੋਂ ਇਹਨੇ ਮਾਫੀ ਮੰਗੀ ਸੀ ਤੇ ਇਹਨੂੰ ਗੈਂਗਸਟਰਾਂ ਦੀਆਂ ਬਾਹਰੋਂ ਧਮਕੀਆਂ ਆਈਆਂ ਸੀ, ਜੋ ਸਿੰਘਾਂ ਨੇ ਸਲਾਹ ਕੀਤੀ ਭਾਈ ਸਾਹਿਬ ਉਹਦੀ ਜਾਨ ਨੂੰ ਖਤਰਾ, ਤੇ ਉਹਨਾਂ ਨੇ ਮਾਫੀ ਮੰਗੀ, ਗਾਂਹ ਤੋਂ ਨਹੀਂ ਕਰਨਗੇ, ਪਹਿਲੀ ਗਲਤੀ ਆ ਮਾਫ ਕੀਤੀ ਜਾਵੇ ਤੇ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਪਨਾਹ ਦਿੱਤੀ ਜਾਵੇ। ਤੇ ਇੱਜ਼ਤਦਾਰ ਭੈਣ ਬਣਾ ਕੇ ਹੀ ਗੱਲਬਾਤ ਕੀਤੀ ਸੀ ਨਾ। ਤੇ ਇਹੀ ਉਹ ਕੰਚਨ ਕੁਮਾਰੀ ਜਿਹੜੀ ਰੋਂਦੀ ਸੀ ਵੀ ਮੇਰੇ ਪਿਓ ਨੂੰ ਕੈਂਸਰ ਆ ਤੇ ਮੇਰੇ ਘਰ ਦਾ ਖਰਚਾ ਨਹੀਂ ਚੱਲਦਾ, ਫਿੱਟੇ ਮੂੰਹ ਡੇਢ ਲੱਖ ਰੁਪਈਆ ਦਿੱਤਾ ਸੀ ਤੁਹਾਨੂੰ ਅਸੀਂ ਸਿੰਘਾਂ ਨੇ ਵੀ ਭੈਣੇ ਇਹ ਕੰਮ ਨਾ ਕਰ।
ਉਦੋਂ ਇੰਦੀ ਜੈਸਵਾਲ ਵਰਗਿਆਂ ਨੇ ਸਾਡੇ ਵਿਰੁੱਧ 'ਚ ਵੀਡੀਓ ਪਾਈਆਂ ਕਈ ਬੰਦਿਆਂ ਨੇ ਵੀ ਕੀ ਕਰਤਾ ਕੀ ਕਰਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ, ਅਗਲੀ ਕਰਦੀ ਤਾਂ ਕਰੀ ਜਾਵੇ। ਬੜੇ ਸਿਆਣੇ ਹੋ ਗਏ ਤੁਸੀਂ ਤਾਂ। ਇਹ ਨਹੀਂ ਚੱਲਣ। ਦੇਖੋ ਮੈਂ, ਮੇਰਾ ਸੁਭਾਅ ਮੈਨੂੰ ਨਹੀਂ ਪਤਾ ਮੈਂ ਕਿੱਦਾਂ ਦਾ, ਪਰ ਜਿੰਨਾ ਚਿਰ ਮੈਂ ਮੈਂ ਚਾਹੁੰਦਾ ਮੈਂ ਪੰਜਾਬ 'ਚ ਇੱਦਾਂ ਦੇ ਕੰਮ ਨਹੀਂ ਚੱਲਣ ਦੇਣੇਗੇ, ਚਾਹੇ ਕਾਨੂੰਨੀ ਕਾਨੂੰਨ ਹੱਥ 'ਚ ਲੈਣਾ ਪੈ ਜੇ ਤੇ ਚਾਹੇ ਫਿਰ ਜਾਂ ਤਾਂ ਇਹ ਕੰਮ ਹੋਣਗੇ ਤੇ ਜਾਂ ਸਾਹ ਬੰਦ ਹੋਣਗੇ, ਇੱਕ ਕੰਮ ਹੋਊਗਾ। ਆਪਾਂ ਤਾਂ ਸਟ੍ਰੇਟ ਫਾਰਵਰਡ ਜੇ ਬੰਦੇ ਆ, ਸਿੱਧੀ ਜੀ ਗੱਲਬਾਤ ਕਰਦੇ ਹੁੰਦੇ, ਪਹਿਲੋਂ ਪਿਆਰ ਨਾਲ ਸਮਝਾਉਂਦੇ ਹੁੰਦੇ, ਮੁੜ ਕੇ ਪਹਿਲਾਂ ਉਹਨੂੰ ਪਿਆਰ ਨਾਲ ਸਮਝਾਇਆ ਸੀ, ਨਹੀਂ ਸਮਝੀ, ਹੁਣ ਵੀ ਸਮਝਾਇਆ ਵਾ, ਹੁਣ ਬੁਲਾਉਂਦੇ ਆ, ਬੋਲਦੀ ਨਹੀਂ ਹੈ। ਸਮਝ ਗਏ? ਇਹ ਹੁਣ ਤੁਹਾਡੇ ਹੱਥ 'ਚ ਆ ਪੰਜਾਬ ਦੇ ਮੁੰਡੇ ਕੁੜੀਆਂ। ਦੇਖੋ ਅੱਜ ਦੀ ਤਰੀਕ ਦੇ ਵਿੱਚ ਮੈਂ ਅੰਮ੍ਰਿਤਪਾਲ ਸਿੰਘ ਮਹਿਰੋਂ ਇਹ ਗੱਲਬਾਤ ਕਹਿਣਾ, ਤੁਸੀਂ ਅੱਜ ਸਾਡੇ ਵੀਰ ਆ, ਸਾਡੀਆਂ ਭੈਣਾਂ ਤੇ ਸਾਡੀਆਂ ਬੱਚੀਆਂ, ਪਰ ਅੱਜ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਕਿਸੇ ਦੇ ਨਾਂ ਨਾਲ ਸਿੰਘ ਕੌਰ ਲੱਗਦਾ ਤੇ ਉਹ ਮੈਂ ਵੇਖ ਲਿਆ ਨਾ, ਕੋਈ ਮੈਨੂੰ ਵੀਡੀਓ ਵੀ ਸ਼ੋਅ ਹੋ ਗਈ ਵੀ ਬੰਦੇ YouTube ਤੋਂ ਪੈਸੇ ਕਮਾਉਣ ਲਈ ਪਤਾ ਕਿੱਦਾਂ ਦੀਆਂ ਵੀਡੀਓ ਬਣਾਉਂਦੇ। ਲੈ ਦੇਖੋ, ਆਹ ਵੀ ਵੇਖ ਲਿਓ, ਵੀਡੀਓ ਦੇਖ ਲਿਓ। ਦੂਜੀ ਗੱਲ, ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ, ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲਓ ਉਹਨਾਂ ਦੇ ਮੈਂ ਨੇੜੇ ਤੇੜੇ ਹੀ ਫਿਰਦਾ। ਜਿਨ੍ਹਾਂ ਦੇ ਮੈਂ ਨਾਂ ਲਊਂਗਾ ਉਹਨਾਂ ਨੂੰ ਮੈਂ ਛੱਡਣਾ ਚਾਹੁੰਦਾ ਹਜੇ ਵੀ। ਤੇ ਤੁਹਾਨੂੰ ਇੱਕ ਗੱਲ ਦੱਸ ਦਈਏ ਵੀ ਜ਼ਰੂਰੀ ਨਹੀਂ ਹੈਗਾ ਹਰ ਵਾਰੀ ਡੈੱਡ ਬੋਡੀ ਵੀ ਮਿਲੇ, ਸਮਝ ਗਏ? ਇਹ ਪੁਲਿਸ ਦੀ ਕਾਰਵਾਈ ਦਾ ਹਿੱਸਾ, ਪੁਲਿਸ ਕਰ ਰਹੀ ਆ, ਸਾਨੂੰ ਕੋਈ ਇਹਦੇ ਤੇ ਵੀ ਇਹ ਨਹੀਂ ਹੈ, ਸ਼ੱਕ ਨਹੀਂ ਹੈ। ਅਸੀਂ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ, ਅਸੀਂ ਸਾਰਿਆਂ ਦਾ ਹੀ ਬਹੁਤ ਸਤਿਕਾਰ ਕਰਦੇ ਹਾਂ। ਅਸੀਂ ਕੋਈ ਕਿਸੇ ਭੱਜ ਨੱਠ 'ਚ ਪੈਣਾ ਨਹੀਂ ਚਾਹੁੰਦੇ ਸੀ ਵੀ ਹਾਂ ਜੇ ਸਾਡੀ ਗੱਡੀ ਆ ਗਈ, ਸਾਡੇ ਬੰਦਿਆਂ ਦੇ ਨਾਂ ਆ ਗਏ ਤੇ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਉਹਨੂੰ ਉਹਦੇ ਗੁਨਾਹਾਂ ਦੀ ਸਜ਼ਾ ਮਿਲੀ ਤੇ ਜਿਨ੍ਹਾਂ ਨੇ ਉਹਨੂੰ ਪਾਰ ਬੁਲਾਤਾ ਤੇ ਜੇ ਉਹਨਾਂ ਨੂੰ ਕੋਈ ਸਜ਼ਾ ਮਿਲ ਮਿਲ ਰਹੀ ਹੈ ਤੇ ਸਾਨੂੰ ਕੋਈ ਚੱਕਰ ਨਹੀਂ, ਅਸੀਂ ਭੁਗਤ ਲਾਂਗੇ। ਸ਼ਾਇਦ ਮੈਨੂੰ ਵੀ ਜਾਣਾ ਪਵੇ ਜੇਲ੍ਹ।
ਸੋ ਜਿੱਦਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਹੈ ਵੀ ਪੰਜਾਬ ਦੇ ਵਿੱਚ ਅਸ਼ਲੀਲ ਵੀਡੀਓ ਬਣਾਉਣ ਵਾਲਿਆਂ ਨੂੰ ਅਸੀਂ ਨਹੀਂ ਬਖਸ਼ਾਂਗੇ, ਤੇ ਦੂਜੇ ਪਾਸੇ ਉਹਨੇ ਕਿਹਾ ਕਿ ਸਿੰਘ ਜਾਂ ਕੌਰ ਲਾ ਕੇ ਤੁਸੀਂ ਅਜਿਹੇ ਕੰਮ ਕਰਦੇ ਹੋ, ਇਹ ਗਲਤ ਹੈ। ਹੁਣ ਜੋ ਕਿ ਕੰਚਨ ਕੁਮਾਰੀ ਹੈ, ਜਿਹਨੇ ਨਾਮ ਆਪਣਾ kamal kaur bhabhi ਰੱਖਿਆ ਹੈ ਸੀ, ਨਾਮ ਬਦਲਣ ਪਿੱਛੇ ਕੀ ਕਾਰਨ ਸੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਤੇ ਕੀ ਕਾਰਨਾਂ ਕਰਕੇ ਵੀਡੀਓ ਬਣਾਉਂਦੇ ਸੀ ਵੀ ਸਮਾਂ ਦੱਸੇਗਾ। ਪਰ ਜੋ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕਿਹਾ ਗਿਆ ਵੀ ਦੋ ਸਿੰਘ ਗ੍ਰਿਫਤਾਰ ਹੋ ਗਏ ਨੇ, ਸਾਨੂੰ ਕੋਈ ਪਰਵਾਹ ਨਹੀਂ, ਪਰ ਅਸੀਂ ਪੰਜਾਬ ਦੇ ਵਿੱਚ ਅਜਿਹਾ ਕੁਝ ਨਹੀਂ ਹੋਣ ਦੇਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।